ਜਿੱਥੇ ਕਿ ਅੱਜ ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਸ ਦੇ ਤਹਿਤ ਅੱਜ ਕੁਰਾਲੀ ਦਾ ਪੂਰਾ ਬਾਜ਼ਾਰ ਵੀ ਬੰਦ ਹੈ। ਅੱਜ ਕਿਸਾਨਾਂ ਵੱਲੋਂ ਜਿੱਥੇ ਅ, ਕੁ- ਨਗਰ ਕੌਂਸਲ ਦੇ ਵਿੱਚ ਪੁੱਜ ਕੇ ਅ, ਸਫਾਈ ਸੇਵਕਾਂ ਦਾ ਸਮਰਥਨ ਮੰਗਿਆ ਗਿਆ ਸੀ, ਤਾਂ ਸਫਾਈ ਸੇਵਕਾਂ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ ਹੈ ਤੇ ਉਹਨਾਂ ਵੱਲੋਂ ਵੀ ਅੱਜ ਕੰਮ ਬੰਦ ਰੱਖਿਆ ਗਿਆ ਹੈ। ਅ, ਰੇਸ਼ਮ ਜੀ, ਕੀ ਕਹਿਣਾ ਚਾਹੁੰਦੇ ਹੋ? ਸਫਾਈ ਸੇਵਕਾਂ ਨੇ ਵੀ ਤੁਹਾਡਾ ਸਾਥ ਦਿੱਤਾ ਅੱਜ।
ਦੇਖੋ, ਅੱਜ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਦੇਖੋ, ਬਹੁਤ ਬਹੁਤ ਮੀਡੀਆ ਕਰਮੀਆਂ ਦਾ ਧੰਨਵਾਦ ਬਹੁਤ ਵੱਡਾ। ਲੇਕਿਨ ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ, ਟ੍ਰੇਡ ਜਥੇਬੰਦੀਆਂ ਵੱਲੋਂ, ਸਮੂਹ ਵਰਗਾਂ ਵੱਲੋਂ, ਅੱਜ ਭਾਰਤ ਦੇ ਸਮੂਹ ਵਰਗਾਂ ਵੱਲੋਂ, ਸਾਰੀਆਂ ਹੀ ਸਮ- ਸਮਾਜਿਕ, ਧਾਰਮਿਕ ਸਾਰੀਆਂ ਜਥੇਬੰਦੀਆਂ ਵੱਲੋਂ, ਅੱਜ ਹਰ ਇੱਕ ਮਜ਼ਦੂਰ ਵਰਗ ਵੱਲੋਂ, ਕਿਉਂਕਿ ਦੇਖੋ ਇਹ ਲੜਾਈ ਸਾਂਝੇ ਤੌਰ ਤੇ ਹੈ, ਕਿਉਂਕਿ ਕੇਂਦਰ ਦੀਆਂ ਜੋ ਨੀਤੀਆਂ ਹੈ ਹਰ ਇੱਕ ਵਰਗ ਦੇ ਖਿਲਾਫ ਨੇ। ਅੱਜ ਇੱਕ ਮਜ਼ਦੂਰ ਦੇਖੋ, ਇੱਥੋਂ ਅੱਠ ਦੀ ਜਗ੍ਹਾ ਬਾਰਾਂ ਘੰਟੇ ਉਹਨੇ ਦਿਹਾੜੀ ਕਰਤੀ, ਲੇਕਿਨ ਜੇ ਤੁਸੀਂ ਉਹਨਾਂ ਦੀ ਤਨਖਾਹ ਦੇਖੋ, ਅੱਜ ਪ੍ਰਾਈਵੇਟੇਸ਼ਨ ਇਹਨਾਂ ਦਾ ਗਲ ਘੁੱਟਿਆ ਪਿਆ ਏ। ਇਹ ਵਿਚਾਰੇ ਮ, ਆਪਣੀ ਚਾਹ ਪਾਣੀ ਵੀ ਚਲਾ ਨਹੀਂ ਸਕਦੇ ਆਪਦੀ ਜੋ ਇਹਨਾਂ ਦੀ ਤਨਖਾਹ ਹੈ ਉਸ ਮੁਤਾਬਕ। ਇਸ ਤਰ੍ਹਾਂ ਦੇ ਹਾਲਾਤ ਹੈ। ਸਰਕਾਰਾਂ ਤਾਂ ਇਹ ਚਾਹੁੰਦੀਆਂ ਨਹੀਂ ਵੀ ਦੇਖੋ, ਉਹਨਾਂ ਦਾ ਫਰਜ਼ ਬਣਦਾ ਸਰਕਾਰਾਂ ਦਾ ਵੀ ਹਰ ਇੱਕ ਨੂੰ ਬਣਦਾ ਵਰਗ ਨੂੰ ਹੱਕ ਮਿਲਣਾ ਚਾਹੀਦਾ। ਸਫਾਈ ਸੇਵਕਾਂ ਦੀ ਦੇਖੋ ਅੱਜ ਕਿੰਨੀ ਜ਼ਰੂਰਤ ਹੈ ਆਪਾਂ ਨੂੰ, ਇਹਨਾਂ ਤੋਂ ਵੀ ਪੱਕਾ ਹੋਵੇਗੀ ਨਾ ਤਾਂ ਸਿਸਟਮ, ਲੇਕਿਨ ਇਹ ਵੀ ਕੱਚੇ ਕੰਮ ਹੈ ਤੇ ਉਤੋਂ ਤਨਖਾਹ ਬਿਲਕੁਲ ਘੱਟ ਨੇ ਤੇ ਉਤੋਂ ਇਹਨਾਂ ਦੀਆਂ ਦੇਖੋ ਕਿੰਨੀ ਇਹਨਾਂ ਦੀ ਵਧਾਤੀ। ਹੁਣੇ ਮੈਨੂੰ ਫੋਨ ਆਇਆ ਸੀ ਚੀਮੇ ਤੋਂ, ਉੱਥੇ ਵੀ ਅਸੀਂ ਬੇਨਤੀ ਕਰੀ, ਖੁੱਲ੍ਹਾ ਸੀ ਉੱਥੇ, ਕਿੰਨੇ ਹਜ਼ਾਰਾਂ ਮੁਲਾਜ਼ਮ ਹੈ ਉੱਥੇ। ਉਹਨਾਂ ਨੂੰ ਕਿਹਾ ਵੀ ਲੜਾਈ ਸਾਂਝੇ ਤੌਰ ਤੇ ਕਿਉਂ ਤੁਸੀਂ ਮਤਲਬ ਜਿਹੜੇ ਬੜੇ ਲੋਕ ਹੈ ਨਾ, ਵਪਾਰੀ ਵਰਗ ਹੈ, ਉਹ ਅਜੇ ਸਮਝ ਨਹੀਂ ਰਹੇ, ਉਹ ਆਪਣੇ ਆਪ ਨੂੰ ਵੱਡਾ ਸਮਝੀ ਬੈਠੇ, ਲੇਕਿਨ ਉਹਨਾਂ ਤੋਂ ਉੱਪਰ ਵੀ ਵਰਗ ਹੈਗਾ ਇੱਕ ਜਿਹੜਾ ਸਾਰੇ ਸਰਕ ਦੇਸ਼ ਨੂੰ ਚਲਾ ਰਿਹਾ। ਸੋ ਅੱਜ ਸਾਂਝੀ ਲੜਾਈ ਦੇ ਵਿੱਚ ਹਰ ਇੱਕ ਵਰਗ ਨੇ ਵੱਧ ਚੜ੍ਹ ਕੇ ਸਾਥ ਦਿੱਤਾ। ਅਸੀਂ ਤਾਂ ਦੇਖੋ ਸਭ ਦਾ ਧੰਨਵਾਦ ਕਰਦੇ ਹਾਂ ਕਿ ਆਪਣੀ ਸਾਂਝੀ ਲੜਾਈ ਸੀ। ਇਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ। ਹਾਂਜੀ।
ਅ, ਭਾਜੀ, ਕਿਹਾ ਸਫਾਈ ਸੇਵਕ ਕਿਸਾਨਾਂ ਦੇ ਹੱਕ ਦੇ ਵਿੱਚ ਆਇਆ, ਕੱਲ੍ਹ ਨੂੰ ਜੇਕਰ ਉਹਨਾਂ ਨੂੰ ਲੋੜ ਪੈਂਦੀ ਕੀ ਉਹਨਾਂ ਦਾ ਸਾਥ ਕਿਸਾਨ ਦੇਣਗੇ?
ਬਿਲਕੁਲ ਜੀ, ਉਹਨਾਂ ਦਾ ਵੀ ਅਸੀਂ ਬਿਲਕੁਲ ਸਾਥ ਦਵਾਂਗੇ ਜੀ। ਜਦੋਂ ਵੀ ਲੋੜ ਹੋਈ ਅਸੀਂ ਇਹਨਾਂ ਦੇ ਨਾਲ ਹੈ ਹਰ ਟਾਈਮ। ਕੋਈ ਜਦੋਂ ਵੀ ਕੋਈ ਜ਼ਰੂਰਤ ਪਈ, ਬਿਲਕੁਲ ਨਾਲ ਹੈ।
ਅ, ਕੀ ਸਰ ਪੂਰਾ ਬਾਜ਼ਾਰ ਬੰਦ ਅੱਜ?
ਬਾਜ਼ਾਰ ਬਿਲਕੁਲ ਬੰਦ ਹੈ ਜੀ। ਅੱਜ ਅਸੀਂ ਸਾਰਾ ਗੇੜਾ ਮਾਰ ਕੇ ਆਏ ਜੀ, ਕੋਈ ਵੀ ਇਹੋ ਜਿਹੇ ਸੌ ਪਰਸੈਂਟ ਬੰਦ ਹੈ ਜੀ। ਤੇ ਬਾਕੀ ਸਫਾਈ ਵੀਰ ਹੈ ਜਿਹੜੇ ਇਹ ਕਰਨ ਵਾਲੇ, ਇਹਨਾਂ ਦੇ ਨਾਲ ਤਾਂ ਜੀ ਅਸੀਂ ਪਹਿਲੇ ਦਿਨ ਤੋਂ ਹੀ ਖੜੇ ਹਾਂ ਜੀ। ਕਦੇ ਕੋਈ ਕਦੇ ਵੀ ਇਹ ਸਾਨੂੰ ਕਦੇ ਵੀ ਬੁਲਾਉਣੇ, ਅੱਧੀ ਰਾਤ ਬੁਲਾਉਣਗੇ, ਅਸੀਂ ਇਹਨਾਂ ਦੇ ਨਾਲ ਖੜੇ ਜੀ, ਆਵਾਂਗੇ, ਇਹਨਾਂ ਦੀ ਆਵਾਜ਼ ਉਠਾਵਾਂਗੇ। ਜੋ ਕਿ ਇਹਨਾਂ ਦੇ ਬਾਰਾਂ ਘੰਟੇ ਕਰ ਰਹੇ ਬਾਰਾਂ ਘੰਟੇ ਡਿਊਟੀ ਕੌਣ ਕਰ ਸਕਦਾ ਜੀ ਦੱਸੋ? ਇੱਕ ਵੀ ਬੰਦਾ ਨਹੀਂ ਕੋਈ ਬਾਰਾਂ ਘੰਟੇ ਡਿਊਟੀ ਕਰ ਸਕਦਾ, ਅੱਠ ਘੰਟੇ ਮਸੀਂ ਡਿਊਟੀ ਹੁੰਦੀ ਹੈ ਜੀ। ਇਹ ਤਾਂ ਇੱਕ ਫਾਂਸੀ ਹੈ ਜੀ, ਅਗਲੇ ਨੂੰ ਧੱਕੇ ਤੇ ਫਾਂਸੀ ਦੇ ਦਿਓ, ਨੌਕਰੀ ਥੋੜੀ ਹੈ ਜੀ।
ਅ, ਕਿਸਾਨਾਂ ਨੇ ਵੀ ਕਿਹਾ ਕਿ ਜੇਕਰ ਕੱਲ੍ਹ ਸਫਾਈ ਸੇਵਕ ਦਾ ਕੋਈ ਹੜਤਾਲ ਕਰਦਾ ਤਾਂ ਕਿਸਾਨ ਵੀ ਉਹਨਾਂ ਦਾ ਸਾਥ ਦੇਣਗੇ। ਸਾਡੇ ਨਾਲ ਸਫਾਈ ਸੇਵਕ ਨੇ। ਅ, ਸਰ, ਕੀ ਮੰਗਾਂ ਆਪਣੀਆਂ? ਅੱਜ ਤੁਸੀਂ ਕਿਸਾਨਾਂ ਦਾ ਸਾਥ ਦਿੱਤਾ ਹੈ, ਕੀ ਕਾਰਨ ਹੈ?
ਸਰ, ਕਿਸਾਨਾਂ ਦਾ ਜੀ ਸਾਥ ਤਾਂ ਦਿੱਤਾ ਜੀ। ਹੁਣ ਅ, ਸ਼ੰਭੂ ਬਾਰਡਰ ਤੇ ਕਿੰਨਾ ਗਲਤ ਹੋ ਰਿਹਾ ਜੀ ਇਹਨਾਂ ਨਾਲ, ਗੈਸ ਦੇ ਗੋਲੇ ਸਿੱਟ ਰਹੇ ਆ, ਕੈਮੀਕਲ ਵਾਲਾ ਪਾਣੀ ਸਿੱਟ ਰਹੇ ਆ ਜੀ। ਤਾਂ ਸੈਂਟਰ ਸਰਕਾਰ ਦੀ ਬਹੁਤ ਇਹ ਗਲਤ ਹੈ ਜਿਹੜੇ ਇਹਨਾਂ ਤੇ ਜ਼ੁਲਮ ਕਰ ਰਹੇ ਹੈ ਜੀ, ਕਿਉਂਕਿ ਇਹ ਆਤੰਕਵਾਦੀ ਥੋੜ੍ਹੀ ਹੈ ਜੀ, ਅਸੀਂ ਪੰਜਾਬ ਦੇ ਹੈ ਜੀ, ਅਸੀਂ ਆਪਣਾ ਹੱਕ ਵੀ ਨਹੀਂ ਮੰਗ ਸਕਦੇ।
ਠੀਕ ਹੈ ਜੀ, ਤਾਂ ਇਸ ਕਰਕੇ ਅਸੀਂ ਆਪਣਾ ਧਰਨਾ ਅ, ਰਖ- ਲਾਇਆ ਹੋਇਆ ਜਾਰੀ।
ਜਿਹੜੀਆਂ ਜਿਹੜੀਆਂ ਤੁਹਾ
ਚਿੱਠੀ ਆਈ ਪੰਦਰਾਂ ਹਜ਼ਾਰ ਰੁਪਏ ਦਿੱਤੀ ਜਾਵੇ ਇਹਨਾਂ ਨੂੰ। ਉਹ ਚਿੱਠੀ ਤਾਂ ਅ, ਦਫ਼ਤਰ 'ਚ ਭੇਜ ਦਿੰਦੇ, ਪਰ ਸਾਨੂੰ ਲਾਗੂ ਨਹੀਂ ਹੁੰਦੀ ਉਹ। ਸਾਡਾ ਉਹ ਕੰਮ ਹੋਇਆ ਵੀ ਮਤਲਬ ਕਿ ਅ, ਵਿਆਹ 'ਚ ਬੁਲਾ ਤਾਂ ਲੈਂਦੇ ਆ, ਉਹ ਕਹਿੰਦੇ ਵੀ ਬਰਾਤ ਮਾ ਨਹੀਂ ਆਉਣਾ ਹੈਗਾ, ਵੀ ਰੋਟੀ ਰੋਟੀ ਖਾ ਕੇ ਚਲੇ ਜਾਓ। ਆਹ ਕੰਮ ਕਰਦੇ ਜੀ ਸਾਡੇ ਨਾਲ। ਚਿੱਠੀ ਦਫ਼ਤਰ 'ਚ ਆ ਜਾਂਦੀ ਹੈ, ਫਿਰ ਦਫ਼ਤਰ ਵਾਲੇ ਕਹਿ ਦਿੰਦੇ ਆ ਵੀ ਇਹ ਚਿੱਠੀ ਤੁਹਾਨੂੰ ਨਹੀਂ ਲਾਗੂ ਹੋਣੀ। ਵੀ ਦਫ਼ਤਰ 'ਚ ਕਾਹਤੇ ਭੇਜੀ ਹੈ ਜਦ ਲਾਗੂ ਹੀ ਨਹੀਂ ਹੋਣੀ ਹੈ?
ਇਹ ਇਹ ਸਨ ਸਫਾਈ ਸੇਵਕ ਤੇ ਕਿਤੇ ਨਾ ਕਿਤੇ ਇਹ ਵੀ ਪਰੇਸ਼ਾਨ ਨੇ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਇਹਨਾਂ ਵੱਲੋਂ ਵੀ ਅੱਜ ਹੜਤਾਲ ਕੀਤੀ ਗਈ ਹੈ ਤੇ ਇਹਨਾਂ ਦੀ ਵੀ ਅ, ਮੰਗਾਂ ਹੈ ਕਿ ਜੇ ਇਹ ਐਕਸਟਰਾ ਡਿਊਟੀ ਕਰਦੇ ਆ ਤੇ ਇਹਨਾਂ ਤੇ ਐਕਸਟਰਾ ਇਹਨਾਂ ਨੂੰ ਪੈਸੇ ਵੀ ਦਿੱਤੇ ਜਾਣ ਤੇ ਤਨਖਾਹ ਵੀ ਦਿੱਤੀ ਜਾਵੇ। ਤੇ ਨਾਲ ਹੀ ਇਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਸਰਕਾਰ ਐਲਾਨ ਤਾਂ ਕਰ ਦਿੰਦੀ ਹੈ, ਪਰ ਚਿੱਠੀ ਵੀ ਜਾਰੀ ਕਰ ਦਿੰਦੀ ਹੈ, ਪਰ ਨਾਲ ਦੀ ਨਾਲ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਕਹਿ ਦਿੰਦੀ ਹੈ ਵੀ ਤੁਹਾਡੇ ਤੇ ਲਾਗੂ ਨਹੀਂ ਹੁੰਦਾ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI.